ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਬਾਂਹ ਦੀ ਕਟਾਈ ਦੱਸਾਂਗੇ। ਆਪਾਂ ਹਰ ਨਾਪ ਦੀ ਬਾਂਹ ਜਿਹੜੀ ਕਿਸ ਤਰ੍ਹਾਂ ਆਪਾਂ ਕੱਟ ਕਰ ਸਕਦੇ ਹਾਂ। ਠੀਕ ਹੈ ਜੀ। ਇਹ ਆਪਾਂ ਦੋਨੋਂ ਬਾਹਾਂ ਦਾ ਕੱਪੜਾ ਆਪਾਂ ਲੈ ਲਿਆ ਇਸ ਤਰ੍ਹਾਂ, ਦੇਖੋ। ਠੀਕ ਹੈ ਜੀ। ਲਓ ਜੀ, ਠੀਕ ਹੈ ਜੀ, ਦੋ ਪੀਸ ਆਪਣੇ ਉੱਪਰ ਹੋ ਗਏ, ਦੋ ਨੀਚੇ। ਠੀਕ ਹੈ ਜੀ, ਫੋਰ ਫੋਲਡ ਆਪਣੇ ਕੋਲ ਇਹ ਕੱਪੜਾ ਹੋ ਗਿਆ। ਠੀਕ ਹੈ ਜੀ। ਹਾਂਜੀ, ਚੌੜਾਈ ਦੇ ਵਿੱਚ ਆਪਣੇ ਕੋਲ ਕੱਪੜਾ ਹੈ 20 ਇੰਚ ਆ। ਠੀਕ ਹੈ ਜੀ, ਹਾਫ ਆਪਣੇ ਕੋਲ 10 ਇੰਚ ਆ, ਜਿੱਦਾਂ ਆਪਾਂ ਮੋਢਾ ਕੱਟ ਕਰਨਾ ਹੈ। ਠੀਕ ਹੈ ਜੀ। ਹਾਂਜੀ, ਹੁਣ ਬਾਂਹ ਦੀ ਲੰਬਾਈ ਰੱਖਾਂਗੇ। ਬਾਂਹ ਆਪਾਂ 14 ਇੰਚ ਤਿਆਰ ਕਰਨੀ ਹੈ, 16 ਇੰਚ ਕਟਾਈ ਕਰਾਂਗੇ। ਠੀਕ ਹੈ ਜੀ। ਜਿਹੜਾ ਸਾਈਡ ਤੋਂ ਆਪਣਾ ਵੱਧ ਕੱਪੜਾ, ਉਹਨੂੰ ਆਪਾਂ ਕਟਿੰਗ ਕਰ ਦਾਂਗੇ। ਹਾਂਜੀ, ਇਹ ਕੱਪੜੇ ਨੂੰ ਆਪਾਂ ਉਤਾਰ ਦਾਂਗੇ ਸਾਈਡ ਤੋਂ। ਲਓ ਜੀ, ਕੱਪੜਾ ਆਪਾਂ ਉਤਾਰਤਾ ਇਹ। ਠੀਕ ਹੈ ਜੀ। ਹਾਂਜੀ, 1.5 ਇੰਚ ਆਪਾਂ ਜਿਹੜਾ ਨੀਚੋਂ ਤੋਂ ਪਹਿਲਾਂ ਇੱਕ ਪਾਸੇ ਤੋਂ ਆਪਾਂ ਜਿਹੜਾ ਆਪਾਂ ਬਾਂਹ ਨੂੰ ਫੋਲਡ ਕਰਨਾ। ਠੀਕ ਹੈ ਜੀ, ਤਰਪਾਈ ਲਈ ਪਹਿਲਾਂ ਆਪਾਂ ਉਹ ਨਿਸ਼ਾਨ ਲਗਾਵਾਂਗੇ। ਠੀਕ ਹੈ ਜੀ। ਅੱਧਾ ਇੰਚ ਆਪਣਾ ਸਿਲਾਈ ਦਾ ਆ ਗਿਆ, 1.5 ਇੰਚ ਆਪਣਾ ਫੋਲਡ ਜਿਹੜਾ ਆਪਾਂ ਵਿੱਚ ਨੂੰ ਫੋਲਡ ਕਰਨਾ। ਠੀਕ ਹੈ ਜੀ, ਤਰਪਾਈ ਕਰਨੀ ਆ। ਠੀਕ ਹੈ ਜੀ। ਉਹ 3 ਇੰਚ ਆਪਾਂ ਹੁਣ ਮੋਢੇ ਦੀ ਕਾਟ ਜਿਹੜੀ ਆਪਾਂ ਪਾਉਣੀ, ਉਹ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਠੀਕ ਹੈ ਜੀ। ਪਹਿਲਾਂ ਆਪਾਂ ਨਿਸ਼ਾਨ ਇਹ ਸਿੱਧਾ ਕਰ ਲੈਣਾ। ਠੀਕ ਹੈ ਜੀ। ਹਾਂਜੀ, 3 ਇੰਚ ਪਾਉਣੀ ਆਪਾਂ ਖੁੱਲ੍ਹੀ ਵਾਲੀ ਸਾਈਡ ਤੋਂ ਆਪਾਂ ਇਹ ਨਿਸ਼ਾਨ ਲਗਾਉਣਾ ਹੈ। ਠੀਕ ਹੈ ਜੀ। ਹੁਣ ਤੁਹਾਨੂੰ ਫਾਰਮੂਲਾ ਦੱਸਾਂਗੇ ਆਪਾਂ। ਇਹ ਫਾਰਮੂਲਾ ਆਪਾਂ ਹਰ ਨਾਪ ਨਾਲ ਕਰ ਸਕਦੇ ਹਾਂ। ਠੀਕ ਹੈ ਜੀ, ਕਟਿੰਗ ਕਰ ਸਕਦੇ ਹਾਂ ਬਾਂਹ ਦੀ। ਜਿਵੇਂ ਆਪਣੀ ਛਾਤੀ 20 ਇੰਚ ਆ, ਠੀਕ ਹੈ ਜੀ, ਆਪਾਂ 10 ਇੰਚ ਦੇਖ ਲਓ, ਉਹਦਾ ਹਾਫ ਹੋ ਗਿਆ। ਠੀਕ ਹੈ ਜੀ। ਅਗਰ ਆਪਾਂ ਪਲੇਟਾਂ ਨਹੀਂ ਪਾਉਂਦੇ, ਫਿਰ ਤੁਸੀਂ ਅੱਧਾ ਇੰਚ ਘਟਾ ਕੇ ਇਹਦੀ ਕਟਿੰਗ ਕਰਨੀ ਹੈ ਮੋਢੇ। ਜੇ ਤੁਸੀਂ ਪਲੇਟਾਂ ਪਾਉਂਦੇ, ਫਿਰ 9 ਇੰਚ। ਠੀਕ ਹੈ ਜੀ। 20 ਇੰਚ ਛਾਤੀ ਦੇ ਹਿਸਾਬ ਨਾਲ ਆਪਣਾ ਜਿਹੜਾ ਮੋਢਾ ਆ, ਠੀਕ ਹੈ ਜੀ, 9 ਇੰਚ ਤਿਆਰ ਹੋਊਗਾ। ਕੋਈ ਵੀ ਤੁਸੀਂ ਨਾਪ ਕੱਢਣਾ, ਇਸ ਤਰ੍ਹਾਂ ਤੁਸੀਂ ਆਪਣੀ ਛਾਤੀ ਦੇ ਹਿਸਾਬ ਨਾਲ ਕੱਢ ਸਕਦੇ ਆ। ਠੀਕ ਹੈ ਜੀ। 9 ਇੰਚ ਆਪਣਾ ਜਿਹੜਾ ਮੋਢਾ ਤਿਆਰ ਰਹੂਗਾ। ਠੀਕ ਹੈ ਜੀ। ਉਸ ਹਿਸਾਬ ਨਾਲ ਮੋਢੇ ਦੀ ਜਿਹੜੀ ਕਟਿੰਗ ਕਰਾਂਗੇ। ਉੱਪਰੋਂ ਆਪਾਂ 2.5 ਇੰਚ ਦੀ ਪਹਿਲਾਂ ਨਿਸ਼ਾਨ ਲਗਾ ਲੈਣਾ, ਜਿੱਥੋਂ ਆਪਾਂ ਗੁਲਾਈ ਪਾਉਣੀ ਹੈ। ਠੀਕ ਹੈ ਜੀ। ਹਾਂਜੀ, ਹੁਣ ਆਪਾਂ ਇੱਥੋਂ 9 ਇੰਚ ਦੇ ਨਿਸ਼ਾਨ ਤੋਂ ਇਸ ਤਰ੍ਹਾਂ ਗੁਲਾਈ ਪਾ ਕੇ ਮੋਢੇ ਦੀ ਕਾਟ ਦਾ ਨਿਸ਼ਾਨ ਲਗਾਵਾਂਗੇ।
ਠੀਕ ਹੈ ਜੀ। ਗੁਲਾਈ ਦੇ ਵਿੱਚ ਆਪਾਂ ਇਸ ਤਰ੍ਹਾਂ ਇਹਨੂੰ ਮਿਲਾ ਦੇਣਾ ਆ। ਹਾਂਜੀ, ਅੱਗਿਓਂ ਬਾਂਹ ਆਪਣੀ ਖੁੱਲ੍ਹੀ 6 ਇੰਚ ਆ, ਠੀਕ ਹੈ ਜੀ। ਆਪਾਂ 8 ਇੰਚ ਕਟਾਈ ਕਰਾਂਗੇ, 2 ਇੰਚ ਵੱਧ ਰੱਖ ਕੇ, ਠੀਕ ਹੈ ਜੀ। ਜਿਹੜਾ 6 ਇੰਚ ਦਾ ਨਿਸ਼ਾਨ ਆ, ਉਹ ਆਪਣਾ 9 ਇੰਚ ਮੋਢੇ ਦੇ ਤਿਆਰ ਦੇ ਨਾਲ ਮੈਚ ਕਰ ਦਾਂਗੇ, ਠੀਕ ਹੈ ਜੀ, ਇਸ ਤਰ੍ਹਾਂ। ਲਓ ਜੀ, ਜਿਹੜਾ ਆਪਾਂ 8 ਇੰਚ ਦਾ ਨਿਸ਼ਾਨ ਲਾਇਆ, ਉਹ ਆਪਣਾ ਐਕਸਟਰਾ ਕੱਪੜਾ ਜਿਹੜਾ ਆਪਾਂ ਵਿੱਚ ਬਾਂਹ ਦੇ ਰੱਖਣਾ ਆ, ਠੀਕ ਹੈ ਜੀ। ਤੁਸੀਂ ਹਰ ਫਿਟਿੰਗ ਦੇ ਹਿਸਾਬ ਨਾਲ, ਮਤਲਬ ਕਿ ਛਾਤੀ ਦੇ ਹਿਸਾਬ ਨਾਲ ਜਿਹੜਾ ਬਾਂਹ ਦੇ ਮੋਢੇ ਦੀ ਕਟਾਈ ਕਰ ਸਕਦੇ ਆ, ਠੀਕ ਹੈ ਜੀ। ਬਿਲਕੁਲ ਮੋਢਾ ਐਨ ਸੈੱਟ ਆਊਗਾ ਬਾਂਹ ਦਾ, ਠੀਕ ਹੈ ਜੀ, ਜਦੋਂ ਆਪਾਂ ਕਮੀਜ਼ ਨੂੰ ਲਗਾਵਾਂਗੇ, ਜੇ ਤੁਸੀਂ ਇਸ ਤਰ੍ਹਾਂ ਕਟਾਈ ਕਰੋਗੇ। ਲਓ ਜੀ, ਆਪਣੀ ਬਾਂਹ ਦੀ ਕਾਟ ਪੈ ਗਈ ਉੱਪਰ ਤੋਂ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਅੱਗੇ ਵਾਲੀ ਕਾਟ ਪਾਵਾਂਗੇ, ਠੀਕ ਹੈ ਜੀ। ਦੋ ਪੱਲੇ ਪਹਿਲਾਂ ਉੱਪਰੋਂ ਆਪਾਂ ਚੱਕ ਲੈਣੇ ਆ ਇਸ ਤਰ੍ਹਾਂ, ਠੀਕ ਹੈ ਜੀ। ਹਾਫ ਅੱਧੇ ਇੰਚ ਦਾ ਆਪਾਂ ਨੇ ਇੱਦਾਂ ਕਰਕੇ ਨਾ ਨਿਸ਼ਾਨ ਗੋਲਾਈ ਦੇ ਵਿੱਚ, ਠੀਕ ਹੈ ਜੀ, ਲਗਾ ਦੇਣਾ। ਹਲਕਾ ਹਲਕਾ ਅੱਧੇ ਇੰਚ ਦਾ ਨਿਸ਼ਾਨ ਆਪਾਂ ਇੱਦਾਂ ਗੋਲਾਈ ਦੇ ਵਿੱਚ ਘੁਮਾ ਦੇਣਾ ਹੈ, ਠੀਕ ਹੈ ਜੀ। ਉਹ ਆਪਣੀ ਅੱਗੇ ਵਾਲੇ ਜਿਹੜੇ ਪੱਲਿਆਂ ਦੀ ਕਾਟ ਆ ਜਾਊਗੀ, ਠੀਕ ਹੈ ਜੀ। ਜਿਹੜੀ ਆਪਣੀ ਫਰੰਟ ਵਾਲੀ ਕਾਟ ਹੁੰਦੀ ਆ, ਉਹ ਪੈ ਜਾਊਗੀ, ਠੀਕ ਹੈ ਜੀ। ਲਓ ਜੀ, ਲਓ ਜੀ, ਬਾਂਹ ਆਪਣੀ ਕੱਟ ਕੇ ਤਿਆਰ ਆ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਠੀਕ ਹੈ ਜੀ। ਔਰ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਤਾਂ ਤੁਹਾਨੂੰ ਸਾਡੀ ਵੀਡੀਓ ਨੋਟੀਫਿਕੇਸ਼ਨ ਮਿਲੀ ਜਾਵੇ।